ਸਾਉਣ ਦੇ ਮਹੀਨੇ ਵਿੱਚ ਹਰ ਇੱਕ ਭੈਣ ਨੂੰ ਆਪਣੇ ਭਰਾ ਦੀ ਉਡੀਕ ਹੁੰਦੀ ਹੈ। ਇਸੇ ਤਰ੍ਹਾਂ ਦਾ ਮਾਮਲਾ ਅੰਮ੍ਰਿਤਸਰ ਦੇ ਪਿੰਡ ਕਾਲੇ ਘਨੂਪੁਰ ਦੇਖਣ ਨੂੰ ਮਿਲਿਆ, ਜਿੱਥੇ ਉਸਦਾ ਭਰਾ ਤੇ ਭਰਜਾਈ ਉਸਦੇ ਕੋਲ ਜਾਂਦੇ ਨੇ ਸੰਧਾਰਾ ਲੈ ਕੇ ਤੇ ਭੈਣ ਨੂੰ ਬਹੁਤ ਉਮੀਦ ਹੁੰਦੀ ਹੈ ਕਿ ਉਸਦਾ ਭਰਾ ਉਸ ਨੂੰ ਮਿਲਣ ਜ਼ਰੂਰ ਆਵੇਗਾ। ਇਸੇ ਪ੍ਰਥਾ ਨੂੰ ਲੈ ਕੇ ਇੱਕ ਤਸਵੀਰ ਸਾਹਮਣੇ ਆਈ ਹੈ, ਜਿੱਥੇ ਭਰਾ ਤੇ ਭਰਜਾਈ ਜਦੋਂ ਆਪਣੀ ਭੈਣ ਦੇ ਸਹੁਰੇ ਘਰ ਪਹੁੰਚਦੇ ਨੇ ਤਾਂ ਉਸਦੀ ਭੈਣ ਵੱਲੋਂ ਪੂਰਾ ਸਵਾਗਤ ਕੀਤਾ ਜਾਂਦਾ ਹੈ ਅਤੇ ਭਰਾ ਤੇ ਭਰਜਾਈ ਦੀਆਂ ਅੱਖਾਂ ਵੀ ਨਮ ਨਜ਼ਰ ਆਉਂਦੀਆਂ ਨੇ। ਇਸ ਭੈਣ ਵੱਲੋਂ ਆਪਣੇ ਭਰਾ ਤੇ ਭਰਜਾਈ ਦਾ ਤੇਲ ਚੋ ਕੇ ਸਵਾਗਤ ਕੀਤਾ ਗਿਆ।
ਅੱਜ ਆਪਣੀ ਭੈਣ ਦੇ ਘਰ ਆਏ ਹਾਂ, ਸੰਧਾਰਾ ਲੈ ਕੇ ਆਏ ਹਾਂ।
ਕਿਸ ਤਰ੍ਹਾਂ ਮਨਾਉਂਦੇ ਹੋ?
ਜੋ ਰਸਮਾਂ ਹੁੰਦੀਆਂ ਵਾ ਭੈਣ ਨੂੰ ਦੇਣ ਵਾਸਤੇ, ਠੀਕ ਹੈ, ਬਿਸਕੁਟ ਲੈ ਕੇ ਆਏ ਹਾਂ ਦੇਸੀ ਘਿਓ ਦੇ ਆਟੇ ਦੇ ਬਣੇ ਹੋਏ। ਹੋਰ ਜੋ ਆਪਣੇ ਘਰ ਦਾ ਯਾਨੀ ਕਿ ਸਿਸਟਮ ਹੈ, ਉਹ ਕੋਈ ਲੀੜਾ ਕੋਈ ਕੱਪੜਾ ਉਹ ਦੇਣਾ ਆਏ ਹਾਂ। ਲਾ ਲਓ 10-15 ਸਾਲ ਤੋਂ, 20 ਸਾਲ ਤੋਂ ਲਾ ਲਓ ਤੁਸੀਂ ਵੀ ਜੋ ਸਰਦਾ ਬਣਦਾ ਦਿੰਦੇ ਆਏ ਹਾਂ ਭੈਣ ਨੂੰ, ਵੀ ਦਿੰਦੇ ਰਵਾਂਗੇ।
ਲੈ ਕੇ ਆਏ ਹੋ?
ਮਾਝੇ 'ਚ ਘੱਟ ਆ। ਠੀਕ ਹੈ ਜੀ।
ਆਪਣੇ ਭਰਾਵਾਂ ਨੂੰ?
ਹਾਂਜੀ, ਉਡੀਕਦੀਆਂ ਉਡੀਕਦੀਆਂ ਤਾਂਘ ਹੁੰਦੀ ਭੈਣ ਨੂੰ ਵੀ ਕਦੋਂ ਆਉਣਾ ਭਰਾ ਨੇ, ਕਦੋਂ ਆਉਣਾ। ਆ ਜਾਂਦਾ ਜੀ, ਘਟਦਾ ਜਾਂਦਾ, ਘਟਦਾ। ਹੁਣ ਦੁਨੀਆ ਮਾਇਆ ਮੋਹ ਦੇ ਵਿੱਚ ਰੁੱਝੀ ਆ, ਕੀ ਕਰ ਸਕਦੇ ਹਾਂ, ਸਭ ਮਾਇਆ ਦੀ ਦੌੜ ਹੋ ਗਈ ਆ। ਠੀਕ ਹੈ ਕਿ ਨਹੀਂ? ਬੀਬੀਆਂ ਇੱਕ ਦੂਜੇ ਨੂੰ ਉਹ ਕਰਦੀਆਂ, ਜੇ ਕਰਦੀਆਂ, ਤੁਹਾਨੂੰ ਪਤਾ ਹੀ ਆ।
ਕੀ ਲੱਗਦਾ?
ਬਸ ਇਹੀ ਚੱਕਰ ਆ ਨਾ, ਜੇ ਤੇ ਮੋਹ ਹੋਵੇ ਤਾਂ ਫਿਰ ਸਾਰਾ ਕੁਛ ਹੋ ਜਾਂਦਾ ਵਾ।
ਕਿਹੜਾ?
ਮੇਨ ਗੱਲ ਤਾਂ ਤੇ ਮੋਹ ਦੀ ਆ ਨਾ, ਭੈਣ ਭਰਾ ਨਾਲ ਤੇ ਮੋਹ ਹੋਵੇ ਤੇ ਬੰਦਾ ਕਿੱਥੋਂ ਵੀ ਆਣ ਕੇ ਮਿਲ ਸਕਦਾ ਵਾ।
ਕਿਸ ਤਰ੍ਹਾਂ
ਬਹੁਤ ਵਧੀਆ ਕੀਤਾ ਵਾ, ਸੋਹਣਾ ਕੀਤਾ ਵਾ ਸਤਿਕਾਰ।
ਕਿਸ ਤਰ੍ਹਾਂ ਮਨਾਇਆ ਗਿਆ?
ਹਾਂਜੀ,
ਕਿਸ ਤਰ੍ਹਾਂ welcome ਕੀਤਾ ਗਿਆ?
ਮੇਰਾ ਰਿਬਨ ਕੱਟਿਆ ਵਾ।
ਰੀਬਨ ਕੱਟ ਕੇ।
ਹਾਂਜੀ, ਬਸ ਜੀ ਉਹਨਾਂ ਦੀ ਆਪੋ ਆਪਣੀ ਸੋਚ ਆ, ਕਹਿਣਾ ਤਾਂ ਕੁਛ ਨਹੀਂ ਚਾਹਾਂਗੇ ਇਹ ਤਾਂ ਬਸ।
ਕੀ ਲੱਗਦਾ ਪਹੁੰਚਣਾ ਚਾਹੀਦਾ ਉਹਨਾਂ ਨੂੰ?
ਹਾਂਜੀ, ਪਹੁੰਚਣਾ ਚਾਹੀਦਾ ਨਾ ਭੈਣ ਭਰਾਵਾਂ ਦੇ, ਭੈਣ ਤਾਂ ਉਡੀਕਦੀ ਰਹਿੰਦੀ ਆ।
ਹਾਂਜੀ।
ਹਾਂਜੀ, ਮੇਰਾ ਨਾਮ ਸਤਨਾਮ ਕੌਰ ਹੈ। ਅੱਜ ਜੀ ਸੰਧਾਰਾ ਲੈ ਕੇ ਆਏ ਆ ਅਤੇ ਮੈਨੂੰ ਬਹੁਤ ਖੁਸ਼ੀ ਹੋਈ ਆ ਵੀ ਉਹ ਹਰ ਵਾਰੀ ਮਤਲਬ ਵੱਧ ਤੋਂ ਵੱਧ ਹੀ ਕਰਦੇ ਆ ਅਤੇ ਅੱਜ ਲੈ ਕੇ ਆਏ, ਹੋਰ ਬਹੁਤ ਜ਼ਿਆਦਾ ਖੁਸ਼ੀ ਹੋਈ ਮੈਨੂੰ ਵੀ ਇੰਨਾ ਕੁਝ ਲੈ ਕੇ ਆਏ ਆ ਅਤੇ ਖੁਸ਼ੀ ਨਹੀਂ ਸਾਂਭੀ ਜਾਂਦੀ।
ਕਿੰਨੇ ਕੁ
ਤਾਂ ਕੋਈ ਵੀ ਤਿਉਹਾਰ ਹੋਵੇ ਉਦੋਂ ਉਡੀਕ ਹੀ ਰਹਿੰਦੀ ਆ।
ਮਨ ਕਿਉਂ ਭਰ ਆਇਆ? ਕੀ ਗੱਲ ਹੈ? ਮਨ ਕਿਉਂ ਭਰ ਆਇਆ ਹੈ? ਲੋ ਛੋਟਾ ਛੋਟਾ ਲੋ ਛੋਟਾ। ਲੱਗਦਾ ਵੀ ਮਾਂ-ਬਾਪ ਤੋਂ ਬਾਅਦ ਜ਼ਿਆਦਾ ਪਿਆਰ ਦਿੰਦੇ ਨੇ ਭਰਾ, ਖਾਸ ਕੇ ਭਰਾ ਭਰਜਾਈਆਂ।
ਹਾਂਜੀ ਹਾਂਜੀ, ਬੜੇ ਚਾਵਾਂ ਨਾਲ ਕੀਤਾ ਜੀ। ਮੈਂ ਥੋੜ੍ਹਾ ਕੰਮ ਸੀ, ਬਾਹਰ ਗਈ, ਮੈਂ ਆਉਂਦਿਆਂ ਵੇਖਿਆ ਜਾਂ ਮੈਂ ਹੁਣੇ ਆਏ ਅਤੇ ਮੈਨੂੰ ਇੰਨੀ ਖੁਸ਼ੀ ਹੋਈ ਵੀ ਆਏ ਵੀਰ ਜੀ, ਭਾਬੀ ਹੋਣੀ ਫੈਮਿਲੀ ਦੇ ਨਾਲ ਆਏ ਆ। ਬੜੇ ਖੁਸ਼ੀ ਦਾ ਦਿਨ ਸੀ ਮੇਰੇ ਲਈ।
ਲੱਗਦਾ ਸਰਪ੍ਰਾਈਜ਼ ਦਿੱਤਾ ਤੁਹਾਨੂੰ ਉਹਨਾਂ ਨੇ, ਦੱਸ ਗਿਆ?
ਹਾਂਜੀ, ਸਰਪ੍ਰਾਈਜ਼ ਮੇਰੇ ਵਾਸਤੇ। ਹਾਂਜੀ ਹਾਂਜੀ, ਬਹੁਤ ਖੁਸ਼ੀ ਦੇ ਅੱਥਰੂ ਨੇ ਵੀ ਉਹ ਆਏ ਆ, ਬੜਾ ਖੁਸ਼ ਹਾਂ ਮੈਂ।
ਜਿਹੜੀਆਂ ਬਾਕੀ ਭੈਣਾਂ ਕੋਲ ਭਰਾ ਨਹੀਂ ਪਹੁੰਚੇ ਜਾਂ ਜਿਹੜੇ ਕਿ ਸਮਾਂ ਸਾਡੇ ਕੋਲ ਹੈ ਨਹੀਂ ਭੈਣਾਂ ਕੋਲ ਜਾਣ ਦਾ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਮੇਰੀ ਤੇ ਸਾਰੇ ਵੀਰਾਂ ਅੱਗੇ ਇਹੀ ਅਰਦਾਸ ਆ, ਬੇਨਤੀ ਆ ਵੀ ਭਾਵੇਂ ਥੋੜ੍ਹਾ ਟਾਈਮ ਕੱਢ ਕੇ ਜ਼ਰੂਰ ਆਪਣੀਆਂ ਭੈਣਾਂ ਨੂੰ ਮਿਲੋ।
ਉਹ ਕੋਈ ਟੈਨਸ਼ਨ ਨਹੀਂ ਆ, ਮਨ ਨਹੀਂ ਹੌਲਾ ਕਰੀਦਾ, ਕੋਈ ਗੱਲ ਨਹੀਂ, ਠੀਕ ਆ, ਕੋਈ ਗੱਲ ਨਹੀਂ।
ਕਿਉਂਕਿ ਭੈਣਾਂ ਨੂੰ ਹਰ ਵਕਤ, ਹਰ ਰੋਜ਼ ਉਹਨਾਂ ਦੀ ਉਡੀਕ ਰਹਿੰਦੀ ਆ।
ਚੁੱਪ ਚੁੱਪ। ਮਨ ਉਹ ਦਿਲ ਵੱਡਾ ਰੱਖੀਦਾ, ਕੋਈ ਗੱਲ ਨਹੀਂ ਆ। ਹਾਂ, ਰਹਿੰਦੀ ਹੈ ਕਿ ਭੈਣ ਭਰਾ ਨੂੰ ਜਿੰਨਾ ਚਿਰ ਆਸ ਹੁੰਦੀ ਆ, ਉਡੀਕ ਰਹਿੰਦੀ ਆ ਫਿਰ।
ਚਲੋ ਇਹ ਹੁੰਦਾ ਵਾ ਵੀ ਕਈ ਤਰ੍ਹਾਂ ਦੀਆਂ ਲਾਈਫ ਵਿੱਚ ਕਈ ਮੁਸ਼ਕਿਲਾਂ ਆਉਂਦੀਆਂ ਨੇ, ਪਰ ਭੈਣਾਂ ਵਾਸਤੇ ਭਰਾ ਹਰ ਵਕਤ ਭੈਣਾਂ ਆਪਣੇ ਭਰਾਵਾਂ ਦੀਆਂ ਲੰਬੀ ਉਮਰਾਂ ਮੰਗਦੀਆਂ ਨੇ, ਉਹਨਾਂ ਨੂੰ ਕੁਛ ਨਹੀਂ ਚਾਹੀਦਾ ਹੁੰਦਾ, ਬਸ ਇਹ ਆ ਵੀ ਚਲੋ ਭੈਣ ਭਰਾ ਆਪਸ ਵਿੱਚ ਮਿਲਣ, ਆਉਣ
ਹੂੰ ਹੂੰ। ਚਲੋ ਚਲ ਕੋਈ ਨਹੀਂ, ਆਪਾਂ ਮੰਨਣੀਆਂ ਮੰਨੀਆਂ।
ਕੀ ਗੱਲ, ਮੋਹ ਕਿਉਂ ਕਰਦਾ?
ਜਾਣ। ਨਹੀਂ, ਪਿਆਰ ਤਾਂ ਦੇਖੋ, ਪਿਆਰ ਤਾਂ ਹੁੰਦਾ ਆ। ਕਈ ਵਾਰੀ ਕੁਝ ਇੱਦਾਂ ਦੇ ਹਾਲਾਤ ਬਣ ਜਾਂਦੇ ਨੇ ਜਾਂ ਚੀਜ਼ਾਂ ਹੋ ਜਾਂਦੀਆਂ ਵਾ, ਕਈ ਵਾਰੀ ਵੀ ਕਈਆਂ ਦੇ ਅੱਗੇ ਈਗੋ ਆ ਜਾਂਦੀ ਆ, ਕਈ ਤਰ੍ਹਾਂ ਦੀ ਈਗੋ ਆ ਜਾਂਦੀ ਆ, ਕੁਝ ਗਲਤ ਫਹਿਮੀਆਂ ਹੋ ਜਾਂਦੀਆਂ ਨੇ, ਜਿਸ ਕਾਰਨ ਮੈਂ ਤਾਂ ਇਹੀ ਕਹਿੰਦੀ ਹਾਂ ਵੀ ਸਾਰਿਆਂ ਨੂੰ ਰਲ ਮਿਲ ਕੇ ਉਹ ਬੈਠ ਕੇ ਉਹਨੂੰ ਸੁਲਝਾਉਣਾ ਚਾਹੀਦਾ ਆ।
ਹੂੰ ਹੂੰ।
ਠੀਕ ਹੈ, ਪ੍ਰੋਬਲਮਸ ਆਉਂਦੀਆਂ ਨੇ ਲਾਈਫ ਵਿੱਚ, ਜੇ ਅਸੀਂ ਰਲ ਮਿਲ ਕੇ ਫੇਸ ਕਰਦੇ ਹਾਂ ਨਾ, ਜੇ ਬਚਪਨ ਵਿੱਚ ਆਪਾਂ ਲੜ ਝਗੜਦੇ ਸੀਗੇ ਅਤੇ ਹੁਣ ਵੀ ਤਾਂ ਆਪਾਂ ਉਹਨੂੰ ਸੋਲਵ ਕਰ ਹੀ ਸਕਦੇ ਹਾਂ।
ਹਾਂ, ਕਰ ਸਕਦੇ ਹਾਂ ਬਿਲਕੁਲ।
ਉਦੋਂ ਫਿਰ ਜਦੋਂ ਆਪਾਂ ਛੋਟੇ ਹੁੰਦੇ ਸੀ, ਇੱਕ ਦੂਜੇ ਦੇ ਵਾਲ ਵੀ ਪੁੱਟ ਲੈਣੇ, ਜੂੜੇ ਵੀ ਪੁੱਟ ਲੈਣੇ, ਉਹਨਾਂ ਨੇ ਗੁੱਤਾਂ ਪੁੱਟ ਲੈਣੀਆਂ, ਜਾਂ ਇੱਕ ਦੂਜੇ ਨਾਲ ਖੇਡਣਾ ਕਰਨਾ, ਰੁੱਸ ਵੀ ਜਾਣਾ, ਮਨਾ ਵੀ ਲੈਣਾ।
ਹੂੰ।
ਅਤੇ ਕੀ ਆਪਾਂ ਵਿਆਹ ਤੋਂ ਬਾਅਦ ਜਦੋਂ ਭੈਣਾਂ ਨੂੰ ਵੀ ਭੇਜ ਦਿੰਦੇ ਹਾਂ ਉਹਨਾਂ ਦੇ ਸਹੁਰੇ ਘਰ, ਕਿ ਬਾਅਦ 'ਚੋਂ ਸਾਡਾ ਫਰਜ਼ ਨਹੀਂ ਬਣਦਾ ਉਹਨਾਂ ਨੂੰ ਮਨਾਉਣ ਦਾ?
ਚਲੋ ਕੋਈ ਨਹੀਂ, ਕੋਈ ਗੱਲ, ਹਾਂ।
ਇਹ ਲੱਗਦਾ ਵੀ ਮਾਂ ਪਿਓ ਤੋਂ ਬਾਅਦ ਭਰਾ ਹੀ ਵੱਡੇ ਮਾਂ ਪਿਓ ਹੁੰਦੇ ਨੇ।
ਹਾਂਜੀ, ਦੇਖੋ, ਮਾਂ ਬਾਪ ਤਾਂ ਆਪਣਾ ਫਰਜ਼ ਪੂਰਾ ਕਰਦੇ ਨੇ ਅਤੇ ਜਦੋਂ ਮਾਂ ਬਾਪ ਚਲ ਜਾਂਦੇ ਨੇ ਤਾਂ ਭੈਣਾਂ ਨੂੰ ਸਿਰਫ ਇਹੀ ਹੁੰਦਾ ਵਾ ਵੀ ਆਪਣੇ ਭਰਾਵਾਂ ਦੇ ਘਰ ਜਾਣ, ਜਾ ਕੇ ਉੱਥੇ ਸੁੱਖ ਸਾਂਦ ਹੀ ਮੰਗਦੀਆਂ ਉਹਨਾਂ ਨੇ, ਉਹਨਾਂ ਨੂੰ ਕੁਛ ਨਹੀਂ ਚਾਹੀਦਾ ਹੁੰਦਾ ਉਹਨਾਂ ਕੋਲੋਂ, ਭਰਾਵਾਂ ਕੋਲੋਂ ਜਾਂ ਕਿੱਦਾਂ ਵੀ ਆ।
ਚਲੋ
ਉਹਨਾਂ ਦੇ ਵਾਸਤੇ, ਪਰਿਵਾਰ ਵਾਸਤੇ, ਉਹਨਾਂ ਵਾਸਤੇ ਰਾਜੀ ਖੁਸ਼ੀ ਦੀਆਂ ਦੁਆਵਾਂ ਹੀ ਕਰਦੀਆਂ ਨੇ, ਸ਼ੁਭਕਾਮਨਾਵਾਂ ਦਿੰਦੀਆਂ ਉਹਨਾਂ ਨੂੰ।
ਠੀਕ।
ਚਲੋ, ਖੁਸ਼ੀ ਰਹਿਣ, ਖੁਸ਼ੀ ਰਹਿਣ।
ਭੈਣ ਜੀ, ਕੀ ਨਾਮ ਹੈ?
ਸਤਨਾਮ ਕੌਰ। ਅਸੀਂ ਪਿੰਡ ਹੋਠੀਆਂ ਦੇ ਰਹਿਣ ਵਾਲੇ ਹਾਂ ਅਤੇ ਅਸੀਂ ਆਪਣੀ ਨਨਾਣ ਕਹਿੰਦੇ ਤੇ ਨਨਾਣ ਆ, ਪਰ ਮੈਂ ਨਨਾਣ ਨਹੀਂ ਸਮਝਦੀ ਉਹਨੂੰ, ਮੈਂ ਆਪਣੀ ਛੋਟੀ ਭੈਣ ਸਮਝਦੀ ਹਾਂ, ਕਿਉਂਕਿ ਆਪਣੇ ਹੱਥਾਂ ਦੇ ਵਿੱਚ ਹੀ ਉਹਦੀ ਡੋਲੀ ਵਿਦਾ ਕੀਤੀ ਸੀ ਬਚਪਨ ਤੋਂ ਤੇ ਉਹਦੇ ਨਾਲ ਬਹੁਤ ਮੋਹ ਪਿਆਰ ਸੀ ਤੇ ਅੱਜ ਅਸੀਂ ਸੰਧਾਰਾ ਲੈ ਕੇ ਆਏ ਹਾਂ ਉਹਦੇ ਵਾਸਤੇ।
ਅੱਜ ਕਿਹੜੀ ਕਿੰਨੇ
ਸੰਧਾਰਾ ਨੂੰ ਘੱਟ ਤੋਂ ਘੱਟ ਨਹੀਂ ਆ, ਗਿਣਤੀ ਤਾਂ ਨਹੀਂ ਮੈਂ ਕਰ ਸਕਦੀ, ਲੇਕਿਨ ਅਸੀਂ ਕਾਫੀ ਸਾਲ ਹੋ ਗਏ ਆ ਅਸੀਂ ਲੈ ਕੇ ਆਉਂਦੇ ਹਾਂ, ਕਿਉਂਕਿ ਭੈਣਾਂ ਜਿਹੜੀਆਂ ਉਹ ਆਪਣੇ ਭਰਾ ਕੋਲ ਤੇ ਸਦਾ ਹੀ ਆਉਂਦੀਆਂ ਵਾ ਰੱਖੜੀ ਲੈ ਕੇ, ਤੇ ਸਾਡਾ ਵੀ ਇੱਦਾਂ ਦਾ ਮੋਹ, ਸਾਡਾ ਵੀ ਮਤਲਬ ਮੋਹ ਉੱਠਦਾ ਵਾ ਕਿ ਅਸੀਂ ਆਪਣੀਆਂ ਨਨਾਣਾਂ ਦੇ ਕੋਲ ਜਾਈਏ। ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗੀ, ਨਨਾਣਾਂ ਤੇ ਕਹਿੰਦੇ ਆ ਲੋਕੀ, ਪਰ ਮੈਂ ਆਪਣੇ ਦਿਲੋਂ ਨਨਾਣ ਨਹੀਂ ਸਮਝਦੀ ਉਹਨੂੰ, ਆਪਣੀ ਮੈਂ ਛੋਟੀ ਭੈਣ ਬੇਟੀ ਦੀ ਤਰ੍ਹਾਂ ਹੀ ਸਮਝਦੀ ਹਾਂ ਉਹਨੂੰ। ਸੰਧਾਰੇ ਦੇ ਵਿੱਚ ਅਸੀਂ ਲੈ ਕੇ ਆਏ ਬਿਸਕੁਟ ਦੇਸੀ ਘਿਓ ਦੇ ਬਣਾਏ, ਆਟੇ ਦੇ ਬਿਸਕੁਟ ਲੈ ਕੇ ਆਏ ਹਾਂ। ਹੋਰ ਅਸੀਂ ਲੀੜੇ ਕੱਪੜੇ ਬੱਚਿਆਂ ਵਾਸਤੇ ਲੈ ਕੇ ਆਏ ਹਾਂ, ਆਪਣੀ ਨਨਾਣ ਵਾਸਤੇ ਲੈ ਕੇ ਆਏ ਹਾਂ, ਫਲ ਫਰੂਟ ਲੈ ਕੇ ਆਏ ਹਾਂ। ਇਹ ਚੀਜ਼ਾਂ ਅਸੀਂ ਲੈ ਕੇ ਆਏ, ਜੋ ਸਾਡੇ ਮਨ ਦੇ ਵਿੱਚ ਇੱਛਾ ਸੀ ਅਸੀਂ ਉਹ ਆਪਣੇ ਮਨ ਦੀ ਇੱਛਾ ਪੂਰੀ ਕੀਤੀ ਹੈ। ਸਾਡੀ ਨਨਾਣ ਨੇ ਬਹੁਤ, ਮੇਰੀ ਦੋਹਤੀ ਹੈ ਛੋਟੀ, ਉਹਨੇ ਵੀ ਬਹੁਤ ਸਾਡਾ welcome ਕੀਤਾ ਵਾ, ਸਾਨੂੰ ਇੰਨੇ ਸਤਿਕਾਰ ਦੇ ਨਾਲ ਲੰਘਾਇਆ ਕਿ ਸ਼ਾਇਦ ਮੈਂ ਸੋਚਦੀ ਹਾਂ ਵੀ ਮਤਲਬ ਇਹ ਮੇਰਾ ਦਿਲ ਦੇ ਵਿੱਚੋਂ, ਦਿਲੋਂ ਮੇਰੇ ਬਹੁਤ ਜ਼ਿਆਦੀਆਂ ਸ਼ੁਭ ਕਾਮਨਾਵਾਂ ਨਿਕਲਣ ਡਈਆਂ ਸੀ ਵੀ ਪਰਮਾਤਮਾ ਭੈਣ ਭਰਾਵਾਂ ਦਾ ਪਿਆਰ ਜਿਹੜਾ ਇਸੇ ਤਰ੍ਹਾਂ ਹੀ ਹਮੇਸ਼ਾ ਜ਼ਿੰਦਗੀ ਦੇ ਵਿੱਚ ਇਸੇ ਤਰ੍ਹਾਂ ਭੈਣ ਭਰਾਵਾਂ ਦਾ ਪਿਆਰ ਜਿਹੜਾ ਇਹ ਅਮਰ ਰਵੇ ਦੁਨੀਆ ਦੇ ਵਿੱਚ। ਬਾਕੀ ਭੈਣਾਂ ਤੇ ਉਡੀਕਦੀਆਂ ਹੀ ਰਹਿੰਦੀਆਂ ਨੇ, ਭੈਣਾਂ ਆਪਣੇ ਭਰਾਵਾਂ ਨੂੰ ਉਡੀਕਦੀਆਂ ਰਹਿੰਦੀਆਂ ਨੇ ਤੇ ਭੈਣਾਂ ਨੂੰ ਵੀ ਇੰਤਜ਼ਾਰ ਹੁੰਦਾ ਵਾ ਤੇ ਭਰਾ ਵੀ ਮੈਂ ਕਹਿੰਦੀ ਹਾਂ ਵੀ ਖੁਸ਼ੀ ਖੁਸ਼ੀ ਆਪਣੀ ਭੈਣਾਂ ਕੋਲ ਜਾਣ। ਪਰ ਮੈਂ ਨਾ ਸਮਝਦੀ ਹਾਂ ਦੁਨੀਆ ਦੇ ਵਿੱਚ ਅੱਜ ਕੱਲ੍ਹ ਇਸ ਤਰ੍ਹਾਂ ਚੱਲ ਰਿਹਾ, ਪਰ ਪਤਾ ਨਹੀਂ ਮੈਂ ਇਸ ਚੀਜ਼ ਦੇ ਨਾਲ ਨਹੀਂ ਹੈਗੀ, ਲੇਕਿਨ ਮੈਂ ਆਪਣੀ ਨਨਾਣ ਨੂੰ ਆਪਣੀ ਭੈਣ ਦੀ ਤਰ੍ਹਾਂ ਹੀ ਸਮਝਦੀ ਹਾਂ। ਅਗਰ ਇਸ ਰਿਸ਼ਤੇ ਨੂੰ ਆਪਾਂ ਭੈਣ ਦੀ ਤਰ੍ਹਾਂ ਰੱਖੀਏ ਤੇ ਬਹੁਤ ਵਧੀਆ ਰਿਸ਼ਤਾ ਵਾ ਨਨਾਣ ਭਰਜਾਈ ਦਾ। ਕਹਿਣ ਨੂੰ ਨਨਾਣ ਭਰਜਾਈ ਕਹਿ ਦਿੰਦੇ ਆ, ਲੇਕਿਨ ਮੇਰੀ ਸੋਚ ਜਿਹੜੀ ਆ ਉਹ ਮੇਰੀ ਨਨਾਣ ਨਹੀਂ ਆ, ਮੇਰੀ ਛੋਟੀ ਭੈਣ ਦੀ ਤਰ੍ਹਾਂ। ਇੱਕ ਮੈਂ ਤੁਹਾਨੂੰ ਹੋਰ ਭਾਜੀ ਗੱਲ ਦੱਸਾਂ, ਕਿਉਂਕਿ ਮੈਂ ਇਕੱਲੀ ਹਾਂ ਆਪਣੀ ਫੈਮਿਲੀ ਦੇ ਵਿੱਚ, ਇਕੱਲੀ ਮੈਂ ਭੈਣ ਆ, ਮੈਨੂੰ ਸ਼ਾਇਦ ਤਾਂ ਜ਼ਿਆਦਾ ਪਿਆਰ ਉੱਠਦਾ ਵਾ ਕਿ ਇਹ ਮੇਰੀ ਭੈਣ ਆ, ਨਨਾਣ ਮੇਰੀ ਆ, ਇਹ ਮੇਰੀ ਭੈਣ ਆ, ਮੈਨੂੰ ਸ਼ਾਇਦ ਇਸ ਕਰਕੇ ਪਿਆਰ ਉੱਠਦਾ ਵਾ। ਅੱਜ ਕੱਲ੍ਹ ਸਮਾਂ ਭਾਜੀ ਇਸ ਤਰ੍ਹਾਂ ਦਾ ਚੱਲ ਗਿਆ ਵਾ ਕਿ ਫੋਨਾਂ ਦੇ ਉੱਤੇ ਹੀ ਸਭ ਕੁਛ ਮਤਲਬ ਕਹਿ ਦਿੰਦੇ ਨੇ, ਜੋ ਵੀ ਦੁੱਖ ਸੁੱਖ ਜੋ ਵੀ ਗੱਲ ਕਰਦੇ ਆ ਫੋਨ ਦੇ ਉੱਤੇ ਹੀ ਕਰਦੇ ਆ। ਪਰ ਮੈਂ ਕਹਿੰਦੀ ਹਾਂ ਵੀ ਫੋਨ ਨੂੰ ਅਲੱਗ ਰੱਖ ਕੇ ਆਪਣਾ ਟਾਈਮ ਕੱਢਣਾ ਚਾਹੀਦਾ ਵਾ। ਠੀਕ ਹੈ, ਸਾਰੇ ਜਾਣੇ ਬਿਜ਼ੀ ਹੁੰਦੇ ਆ ਘਰਾਂ ਦੇ ਵਿੱਚ, ਪਰ ਟਾਈਮ ਜ਼ਰੂਰ ਕੱਢਣਾ ਚਾਹੀਦਾ ਵਾ। ਟਾਈਮ ਕੱਢ ਕੇ ਆਪਣੀ ਭੈਣ ਨੂੰ ਜਾ ਕੇ ਤੁਸੀਂ ਆਸ਼ੀਰਵਾਦ ਦੇਵੋ। ਭੈਣ ਨੂੰ ਵੀ ਖੁਸ਼ੀ ਹੁੰਦੀ ਆ ਕਿ ਮੇਰਾ ਭਰਾ ਆਇਆ ਵਾ। ਸ਼ਾਇਦ ਭੈਣ ਆਪਣੇ ਘਰ ਦੇ ਸਹੁਰੇ ਦੇ ਵਿੱਚ ਖੁਸ਼ ਨਹੀਂ, ਉਹਨੂੰ ਇੰਨੀ ਖੁਸ਼ੀ ਹੁੰਦੀ ਹੈ ਨਾ, ਇੰਨਾ ਮਤਲਬ ਖੁਸ਼ ਹੁੰਦੀ ਹੈ ਕਿ ਮੇਰਾ ਭਰਾ ਆਇਆ। ਬਹੁਤ ਜ਼ਿਆਦੀ, ਬਹੁਤ ਜ਼ਿਆਦੀ ਭੈਣਾਂ ਨੂੰ ਬਹੁਤ ਉਡੀਕ ਹੁੰਦੀ ਆ ਭਰਾ ਦੀ ਕਿ ਅੱਜ ਮੇਰੇ ਭਰਾ ਨੇ ਆਉਣਾ ਵਾ, ਤੇ ਬਹੁਤ ਖੁਸ਼ੀ ਵਾਲਾ ਮੌਕਾ ਹੁੰਦਾ ਭੈਣ ਵਾਸਤੇ ਇਹ। ਜ਼ਰੂਰ, ਜ਼ਰੂਰ ਜੀ। ਜੇ ਵੇਖੋ ਜੀ, ਮਾਂ ਪਿਓ ਹਮੇਸ਼ਾ ਸਦਾ ਨਾਲ ਨਹੀਂ ਰਹਿੰਦੇ, ਮਾਂ ਪਿਓ ਚਲੋ ਚੱਲ ਜਾਂਦੇ ਜਿਸ ਤਰ੍ਹਾਂ ਵੀ ਆ, ਪਰ ਇਹ ਵਾ ਕਿ ਭਰਾ ਨੂੰ ਆਪਣਾ ਦਰਜਾ ਜਿਹੜਾ ਵਾ ਭੈਣ ਨੂੰ ਜਿਹੜਾ ਵਿਖਾਲਣਾ ਨਾ, ਆਪਣੀ ਮਾਂ ਦਾ, ਪਿਓ ਦਾ, ਜਿਹੜੀ ਉਹਨੂੰ ਕਮੀ ਕਦੀ ਨਹੀਂ ਮਹਿਸੂਸ ਹੋਣ ਦੇਣੀ ਚਾਹੀਦੀ। ਮੇਰੀ ਸੋਚ ਇਹ ਵਾ ਕਿ ਉਹਨੂੰ ਮਤਲਬ ਕਹਿਣਾ ਚਾਹੀਦਾ ਕਿ ਮੈਂ ਤੇਰਾ ਭਰਾ ਹੈ ਵਾਂ ਤੇਰੇ ਕੋਲ। ਜ਼ਰੂਰ ਜ਼ਰੂਰ ਜੀ, ਮੈਂ ਤੇ ਜ਼ਰੂਰ ਕਹੂੰਗੀ, ਸਭਨਾਂ ਭਰਾਵਾਂ ਨੂੰ ਕਹੂੰਗੀ ਵੀ ਆਪਣੀਆਂ ਭੈਣਾਂ ਨੂੰ ਕਿਸੇ ਚੀਜ਼ ਦੀ ਕਮੀ ਨਾ ਆਉਣ ਦਿਓ। ਆਪਣੇ ਭਰਾਵਾਂ ਦੇ ਭੈਣਾਂ ਦੇ ਕੋਲ ਜ਼ਰੂਰ ਟਾਈਮ ਕੱਢ ਕੇ ਤੁਸੀਂ ਸੰਧਾਰਾ ਲੈ ਕੇ ਜਾਓ।
ਠੀਕ।